ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਆ ਚੁੱਕੇ ਜੀ ਅੱਜ ਫਿਰ ਆਪਾਂ ਪਿੰਡ ਬਾਈ ਦਾ ਪੱਡੇ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਵੇਖੋ ਅੱਜ ਵੀ ਬਾਈ ਇਹਨਾਂ ਕੋਲ ਕੋਈ ਹੈਗੇ 8-9 ਦੇ ਲਗਭਗ ਮੱਝਾਂ ਹੈਗੀਆਂ, ਪਰ ਭਾਅ ਵੀ ਛੋਟੇ ਹੋਣਗੇ, ਚੰਗੀਆਂ ਝੋਟੀਆਂ ਲੈ ਕੇ ਨੇ ਬਾਈ ਹੋਣੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ ਜੀ?
ਬਸ ਠੀਕ ਠਾਕ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਚਲੋ ਮੇਰਾ ਚਾਹੀਦਾ ਸਭ।
ਬਸ ਮੇਰਾ ਮਿਹਰ ਬਾਈ ਜੀ। ਹਾਂਜੀ ਹਾਂਜੀ ਬਾਈ ਜੀ,
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਿਲਕੁਲ ਬਾਈ ਜੀ, ਬਿਲਕੁਲ। ਤੰਦਰੁਸਤ ਬਖਸ਼ੇ ਬਸ,
ਹਾਂ ਸੰਦੀਪ ਜੀ, ਸਭ ਤੋਂ ਜ਼ਰੂਰੀ ਅੱਜ ਦਾ ਸਮਾਂ ਤੰਦਰੁਸਤੀ ਹੈ।
ਤੰਦਰੁਸਤ।
ਤੰਦਰੁਸਤੀ ਹੈ ਤੇ ਸਾਰਾ ਹੀ ਕੁਝ ਠੀਕ ਵਾ।
ਬਿਲਕੁਲ ਬਾਈ ਜੀ, ਬਿਲਕੁਲ
ਤੇ ਬਾਕੀ ਸੰਦੀਪ ਜੀ, ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਜਿੰਨਾ ਹੋ ਸਕਦਾ ਜ਼ਿਆਦਾ ਟਾਈਮ ਦਿਓ ਉਹਨਾਂ ਨੂੰ, ਕਿਉਂਕਿ ਬਜ਼ੁਰਗ ਟਾਈਮ ਭਾਲਦੇ ਆ।
ਬਿਲਕੁਲ ਜੀ।
ਟਾਈਮ ਵੱਧ ਤੋਂ ਵੱਧ ਦਿਆ ਕਰੋ ਤੇ ਉਹਨਾਂ ਲਾਗੇ ਬੈਠਿਆ ਕਰੋ ਵੱਧ ਤੋਂ ਵੱਧ, ਜਿੰਨਾ ਸਵੇਰ ਸ਼ਾਮ ਜਦੋਂ ਵੀ ਟਾਈਮ ਤੁਹਾਨੂੰ ਮਿਲਦਾ ਹੈਗਾ ਵਾ, ਇਹੀ ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਨੂੰ ਟਾਈਮ ਦਿਆ ਕਰੋ, ਬਜ਼ੁਰਗਾਂ ਦੀ ਸੇਵਾ ਕਰੋ। ਜਿੰਨੇ ਬਜ਼ੁਰਗਾਂ ਦੀ ਸੇਵਾ ਕਰ ਲਈ ਆ, ਉਹਨੇ ਦੁਨੀਆ ਦੇ ਸਾਰੇ ਪੁੰਨ ਖੱਟ ਲਏ।
ਬਸ ਜੀ, ਬਸ ਬਸ।
ਠੀਕ ਆ ਨਾ? ਉਹਦੇ ਕੋਲ ਦੁਨੀਆ ਦੀ ਹਰ ਜਾਇਦਾਦ ਕੋਲ ਵਾ। ਤੇ ਕੋਸ਼ਿਸ਼ ਕਰਿਆ ਕਰੋ, ਵੱਧ ਤੋਂ ਵੱਧ ਸਮਾਂ ਦਿਆ ਕਰੋ, ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਬਜ਼ੁਰਗ ਖੁਸ਼ ਹੋਣ ਤੇ ਪਰਮਾਤਮਾ ਖੁਸ਼ ਹੋਣ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ
ਠੀਕ ਹੈ ਨਾ? ਉਹਨਾਂ ਘਰਾਂ ਦੇ ਵਿੱਚ ਰੌਣਕਾਂ ਤੰਦਰੁਸਤੀਆਂ ਰਹਿੰਦੀਆਂ ਵਾ ਜਿਨ੍ਹਾਂ ਦੇ ਘਰ ਬਜ਼ੁਰਗ ਖੁਸ਼ ਵਾ ਨੇ।
ਹਾਂਜੀ।
ਬਸ ਇੰਨੀਆਂ ਕੁ ਬੇਨਤੀਆਂ ਵਾ ਤੇ ਬਾਕੀ ਸਮਾਂ ਤੇ ਕਿੱਦਾਂ ਚੱਲਦਾ, ਠੀਕ ਵਾ ਨਾ?
ਚੱਲੀ ਜਾਂਦਾ ਬਾਈ ਜੀ। ਆਹ ਬਾਜੀ।
ਬਾਕੀ ਨਿੱਕੀ ਨਿੱਕੀ ਪਾਰਟੀ ਚਾਲੂ ਕਰ ਦੇਣ ਲੱਗੇ ਗਾੜੀ, ਆਉਣ ਵਾਲਾ ਭਵਿੱਖ,
ਅੱਛਾ, ਆਉਣ ਵਾਲਾ ਵੇਖ ਇਹ ਸੁਧਾਰਨਗੇ ਹੈ, ਇਹ ਕਰਨਗੇ।
ਇਹ ਆਉਣ ਵਾਲਾ ਭਵਿੱਖ ਵਾ, ਇਹ ਕਰਨਗੇ ਗਾਉਣ ਕਾਰੋਬਾਰ, ਇਹ ਕਰਨ ਕਿਉਂ ਵੀ ਕਰਾਂਗੇ ਕਿ ਇਹ ਬੁਲਾ ਸਤਿ ਸ੍ਰੀ
ਕਰੋਗੇ, ਬਣੋਗੇ ਵਪਾਰੀ ਫਿਰ?
ਹਾਂਜੀ।
ਅਕਾਲ ਫੇਰ ਸਾਰਿਆਂ ਨੂੰ।
ਮੈਂ ਤੁਹਾਡਾ ਆਪਣਾ ਸੁਲਤਾਨ ਸਿੰਘ, ਜਿੰਨੇ ਵੀ Sandeep dairy farm ਵੇਖਣ ਵਾਲਿਆਂ ਨੂੰ ਪਿਆਰ ਭਰੀਆਂ ਸਤਿ ਸ੍ਰੀ ਅਕਾਲ।
ਹੱਟ ਓਏ, ਵੇਖਿਆ ਕਿ ਨਹੀਂ?
ਵਾਹ, ਬਹੁਤ ਬਹੁਤ ਬਹੁਤ।
ਵੇਖ, ਵੇਖਿਆ ਕਿ ਨਹੀਂ?
ਹਾਂ, ਵੇਖ ਬਾਤ।
ਇਹ ਆਉਣ ਵਾਲਾ ਭਵਿੱਖ ਵਾ, ਇਹ ਸਾਂਭਣਗੇ ਕਾਰੋਬਾਰ ਸਾਰਾ।
ਬਿਲਕੁਲ ਜੀ, ਬਿਲਕੁਲ।
ਸੰਦੀਪ ਜੀ, ਅੱਜ ਮੈਂ ਸਾਰੀਆਂ ਇਲਾਕਾ ਬੜਾ ਚੰਗਾ ਹੈਗਾ ਵਾ, ਮਈਆਂ ਕੋ ਲੇਵਾ, ਇਹ ਮਈਆਂ ਅੱਜ ਹੀ ਸਵੇਰੇ ਸੂਈਆਂ ਹੈਗੀਆਂ ਵਾ।
ਚਲੋ। ਹਾਂਜੀ ਹਾਂਜੀ। ਇਹ ਆਈਆਂ ਕਿੱਧਰੋਂ?
ਆਪਣਾ ਉਹ ਪਿਓਰ ਰਾਜਸਥਾਨੀ ਖਜ਼ਾਨਾ ਬਾਹਲੀਆਂ ਚੰਗੀਆਂ, ਅੱਜ ਸੂਈਆਂ ਦੋ ਕੱਟੀਆਂ, ਅੱਜ ਸੂਈਆਂ।
ਰਾਜਸਥਾਨ। ਠੀਕ ਹੈ। ਅੱਜ ਸੂਈਆਂ ਜੀ?
ਤਾਂ ਖੋਲਿਓ ਮਾੜਾ ਤੁਹਾਨੂੰ ਵਿਖਾਉਣਾ।
ਖੋਲੋ ਜੀ
ਸਵੇਰੇ ਸੂਈਆਂ ਜੀ ਮੇਰੇ ਘਰ ਇੱਧਰ ਨੂੰ ਕਰੋ, ਐ ਤੋਰ ਅਸਲ ਜੀ ਇੱਥੇ ਤੋਰ।
ਮਾੜਾ, ਮਈਆਂ ਇੱਧਰ ਕਰੋ ਜੀ। ਹਾਂਜੀ, ਲਓ ਜੀ, ਵੇਖੋ ਕਰਾਂ ਜੀ, ਰਾਜਸਥਾਨ ਦੇ ਮਈਆਂ ਸੂਰਤਗੜ੍ਹ ਤੋਂ ਜੀ।
ਹਾਂਜੀ ਹਾਂਜੀ, ਸੂਰਤ ਕਰਦੀਆਂ। ਵੇਖ ਸੰਦੀਪ ਜੀ, ਮਗਰ ਵੇਖ ਮੱਕਾ ਵਾਲਾ, ਵੇਖ ਕੀ ਲੱਗਾ ਪਿਆ ਮਗਰ, ਵੇਖ ਥਾਣ
ਖਾਓ। ਖਾਣੀ ਬੜਾ ਕਾਇਮ ਲੱਗਾ ਹੈ ਨਾ ਬਾਈ ਜੀ।
ਬਾਹਲੀ। ਮੈਂ ਵੇਲਾ ਸੂਈ ਸਵਾਈ, ਮੈਂ ਅੱਜ ਸੂਈ, ਅਜੇ ਵਜਨ ਕਿੰਨਾ ਵਿਖਾਈ?
ਬਾਈ ਜੀ ਕਿੰਨਾ ਤੇ ਬਾਈ ਜੀ ਕਿੰਨਾ ਕੋਲ ਹੈ ਕਿ ਮਾੜਾ?
ਅਜੇ 3.5 4 ਕਿਲੋ ਸੰਦੀਪ ਜੀ ਖਾ ਲਈ, ਅੰਦਰ ਹੀ ਆਉਣ ਅੰਦਰ।
3.5 4 ਕਿਲੋ ਅੰਦਰ ਹੀ, ਅੰਦਰ ਅੰਦਰ।
ਐਂ ਬਣਾਇਆ ਬਸ, ਠੀਕ ਆ।
ਇੱਕ ਮਿੰਟ ਖਲੋ, ਆ ਵੇਖ ਥਣ ਸੰਦੀਪ ਜੀ, ਵੇਖ ਕਿੰਨੀ ਵੇਖ ਕੇ ਥਣ ਲੱਗਾ।
ਚਲੋ ਚਲੋ। ਹਾਂ ਹਾਂ ਹਾਂ,
ਮਗਰੋਂ ਵੇਖਿਓ, ਇੱਕ ਮਾਰਾ ਇੱਧਰ ਵੇਖ, ਵੇਖ ਕਿੱਥੇ ਕਿੱਥੇ ਥਣ ਲੱਗਾ ਇਹਨੂੰ।
ਬਸ ਬਸ, ਚਲੋ ਚਲੋ।
ਬਾਹਲੀ ਚੰਗੀ ਮੈਂ ਵਾਂ, ਨਿੱਗਰ ਮੈਂ ਵਾਂ, ਬਹੁਤ ਪਾਲ ਜੋੜ ਬੜਾ ਸੀ ਮੈਂ ਕੋ।
ਨਿੱਗਰ ਮੈਂ ਬਾਈ ਜੀ।
ਅਜੇ ਮੈਂ ਨਾ ਉਧਰ ਕੇ ਸੰਦੀਪ ਜੀ ਥੋੜਾ ਜਿਹਾ ਨਾ ਪਹਿਲਾਂ ਸੂਪੀ ਹੈਗੀ ਆ, ਬੰਦ ਮੈਂ ਤੁਹਾਨੂੰ ਵਿਖਾਉਣਾ।
ਹਾਂਜੀ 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 ਹਾਂਜੀ।
ਇੱਕ ਮਿੰਟ, ਆਹ ਵੇਖੋ ਬੱਚਾ ਇਹਦਾ, ਥੋੜੇ ਵਾਲ ਘੱਟ ਵਾ ਅਜੇ, ਮੈਂ ਨਾ ਉਧਰ ਕੇ ਪਹਿਲਾਂ ਸੂਈ ਹੈਗੀ ਆ, ਥੋੜੀ ਜਿਹੀ 5-4 ਦਿਨ ਪਹਿਲਾਂ ਸੂਪੀ।
ਹਾਂ, ਉਧਰ ਹੋ ਗਿਆ ਬਿਲਕੁਲ।
ਇੱਧਰ ਵੇਖੋ ਕੈਮਰਾ ਮੈਂ, ਇੱਧਰੋਂ ਵੀ ਥਣ ਵਿਖਾਇਓ, ਗਿੱਠ ਗਿੱਠ ਤੇ ਥਣ ਲੱਗਾ ਹੈਗਾ ਵਾ।
ਇੱਧਰ ਦਿਖਾ ਦਿਓ ਮਾੜਾ ਜਿਹਾ। ਬਿਲਕੁਲ ਜੀ।
ਬੜੀ ਕਰਮਾਂ ਵਾਲੀ ਕੰਮ ਦੀ ਆ।
ਹਾਂਜੀ,
ਇਹ ਸੰਦੀਪ ਜੀ ਦਵਾਂਗੇ 1,18,000, 500 ਰੁਪਈਆ ਉਹੀ ਛੋੜ ਹੋਊਗੀ।
1,18,000 ਦੀ। ਛੋੜ। ਚਲੋ ਬਿਲਕੁਲ, ਬਸ ਠੀਕ ਹੈ ਭਾਜੀ।
ਮੈਂ ਚ ਨਹੀਂ ਕੋਈ ਸ਼ੱਕ ਹੈਗਾ, ਹਰ ਪੱਖੋਂ ਮੈਂ ਪੂਰੀ ਹੈਗੀ ਆ। ਇਹ ਵੀ ਸੰਦੀਪ ਜੀ ਦੂਜਾ ਸੂਆ ਮੈਂ ਇੱਕ ਵਾਰ ਇੱਧਰ ਕੈਮਰਾਮੈਨ ਜੀ ਇੱਥੇ ਆ ਕੇ ਵਿਖਾਇਓ, ਜਿੱਦਾਂ ਫੁੱਟਬਾਲ ਨਹੀਂ ਹੁੰਦਾ, ਵੇਖ ਵੇਖਣ ਅੱਤ ਹੋਈ ਪਈ ਆ।
ਅੱਛਾ, ਇੱਥੇ ਆਓ ਮਾੜਾ ਜਿਹਾ। ਮੈਂ ਨਾ ਮੈਂ ਬਈ ਹੱਥ ਹੱਥ ਹੋਈ ਪਈ ਆ।
ਲੈ ਇਹ ਵੇਖ ਵੇਖ ਸੰਦੀਪ ਜੀ, ਜ਼ਿਆਦਾ ਹੀ ਕੰਮ ਦਾ ਲੇਵਾ ਲਾ ਕੇ ਬੈਠੀ ਆ ਕਰਮਾਂ ਵਾਲੀ।
ਆ ਖਾਓ ਆ। ਬਿਲਕੁਲ ਜੀ।
ਲੈ ਖੋਲਿਓ ਜਰਾ, ਬਾਹਲਾ ਸਿੰਗ ਸੁੰਗ ਵੀ ਲੱਗਾ।
ਖੋਲੋ ਜੀ ਇਹਨੂੰ ਵੀ। ਤੇ ਬਾਜੀ ਦੁੱਧ ਕਿੰਨਾ?
ਇਹਦੀ ਸੰਦੀਪ ਜੀ ਬੋਲੇ ਬੋਲੇ ਚੋਂ ਖਾਲੀ ਹੋ ਗਈ ਆ।
ਹਾਂਜੀ,
ਹੁਣ ਇਹਨੂੰ ਪੰਜਵਾਂ ਕੁ ਦਿਨ ਹੋਇਆ ਸੂਈ ਨੂੰ।
ਹਾਂ,
ਇਹਨੇ 11-12 ਕਿਲੋ ਦੀ ਸਟਾਰਟਿੰਗ ਕੀਤੀ ਆ, ਸਟਾਰਟਿੰਗ ਕੀਤੀ ਆ।
11 12 ਕਿਲੋ ਸਟਾਰਟਿੰਗ ਆ। ਠੀਕ ਆ।
ਵਾਅਦੇ ਨਾਲ ਕਹਿਣਾ, ਕਦੀ ਕਿਸੇ ਦਾ ਦੁੱਧ ਨਹੀਂ ਦੱਸਿਆ, ਇਹ ਕੱਟੀ 15 ਕਿਲੋ ਦੁੱਧ ਕਰੂਗੀ।
ਵਾਹ ਜੀ ਵਾਹ, ਵੇਖੋ ਕਰਾਂ ਦੀ ਲੇਵਾ ਡਾਬਾ ਨਾ ਚੱਲੇ।
ਵੇਖ ਥੱਲੇ ਵੇਖ, ਲੇਵੇ ਦੇ ਡੱਬ ਕੱਟ ਵਾਲਾ ਲੇਵਾ ਤੇ ਫੁੱਟਬਾਲ ਵਾਂਗੂ ਫਿਕਸ ਲੇਵਾ।
ਮੈਂ ਕੱਟ ਬਾਈ ਜੀ, ਕੱਟ ਕੱਟ। ਬਿਲਕੁਲ ਬਿਲਕੁਲ ਜੀ। ਆ ਅੱਖਾਂ ਬਿੱਲੀਆਂ ਤੇ ਮੈਂ ਨਾ ਹੱਥ ਦੀ ਝੋਟੀ ਆ। ਆਓ ਕਰਾਂ ਜੀ।
ਅਜੇ ਤੁਹਾਨੂੰ ਤੇ ਥਣ ਵਿਖਾਇਆ ਲੱਗਾ ਨਾ ਤੇ ਤੁਸੀਂ ਵੇਖ ਕੇ ਤੇ ਹੈਰਾਨ ਰਹਿ ਜਾਓਗੇ।
ਹਾਂ, ਬਸ ਠੀਕ ਹੈ ਬਾਈ ਜੀ।
ਜਦੋਂ ਬੱਚਾ ਲਾਇਆ ਨਾ, ਗਿੱਠ ਗਿੱਠ ਤਾਂ ਥਣ ਕੱਢਦੀ ਹੈਗੀ ਆ।
ਅੱਛਾ ਜੀ,
ਤੁਹਾਨੂੰ ਵਿਖਾ ਵੀ ਦੇਵਾਂਗੇ ਬੱਚਾ ਲਾ ਕੇ ਮਗਰੋਂ ਇਹਦਾ, ਕੋਈ ਗੱਲ ਨਹੀਂ।
ਠੀਕ।
ਮੰਨ ਲਓ ਅਜੇ ਥੋੜਾ ਨਾ ਆਈਆਂ ਹੀ ਅੱਜ ਤੇ ਕਾਹਲੀਆਂ ਬੜੀਆਂ ਪੈਂਦੀਆਂ, ਘਾਬਰਦੀਆਂ ਨਾ।
ਨਾ ਕੋਈ ਘਰ ਦੀ ਘਾਹ ਵਰਦੀ ਮਾੜਾ ਮਾੜਾ। ਹਾਂਜੀ, ਕੱਟੀ ਆ ਗਈ।
ਆ ਇਹਦਾ ਬੱਚਾ, ਕੱਟੀ ਵੀ ਬੜੇ ਸਿਰੇ ਦੀ ਦਿੱਤੀ ਹੈ, ਮਗਰ ਛੱਡ ਦਿਓ ਆਪੇ ਉਹਨਾਂ।
ਚਲੋ ਬੋਲੋ ਬਾਜੀ ਫਿਰ ਇਹਦੀ ਕੀਮਤ।
ਇਹ ਵੀ 1,18,000 ਰੁਪਏ, ਇਹ ਵੀ 1.18 ਦੀ।
ਇਹ ਵੀ 1.18 ਦੀ। ਚੱਲਣ ਦੋ ਅੱਜ ਫਿਰ।
ਹਾਂ, ਦੋਵੇਂ ਜਿਹੜਾ ਮਰਜੀ, ਮਤਲਬ ਜਿਹੜਾ ਕਿਸੇ ਜੀ ਕਰੇ। ਇਹ ਵੀ ਸੰਦੀਪ ਜੀ ਸਵੇਰੇ ਸੂਈ ਆ, ਅੱਜ ਹੀ ਸੂਈ ਆ ਮੈਂ, ਅਜੇ ਭਲਾ ਭੁਲਾ ਉਦਾਂ ਹੀ ਪਈਆਂ ਵਾ।
ਅੱਛਾ ਜੀ, ਅੱਛਾ ਠੀਕ ਆ।
ਬਾਹਲੀ ਖਰੀ ਮੈਂਹ ਨਿਕਲੀ ਇਹ ਵੀ।
ਲਓ ਜੀ, ਵੇਖੋ ਕਰਾਂ ਦੀ।
ਇੱਕ ਕਰਾ ਵੇਖ, ਇਹ ਅਗਲੇ ਪਾਸੇ ਵੇਖ, ਅਗਲੇ ਪਾਸੇ ਵੇਖ, ਵੇਖ ਕੀ ਲੱਗਾ, ਬਾਹਲੀ ਚੰਗੀ ਕੱਟੀ ਨਿਕਲੀ ਆ।
ਆ ਠੀਕ ਆ, ਅਗਲੇ ਪਾਸੇ ਖਾਓ ਮਾੜਾ ਜਿਹਾ। ਹਾਂ, ਠੀਕ ਆ, ਠੀਕ ਆ।
ਉਹਦੇ ਥੱਲੇ ਬੱਚਾ ਦਾ।
ਹਾਂਜੀ,
ਇਹ ਵੀ ਖੋਲੋ ਜੀ।
ਉਹ ਮੈਂ ਥੱਲੇ ਛੱਡ ਦੇ, ਐ ਥੱਲੇ।
ਭਾਜੀ ਕਿੰਨੇ ਲੈ ਕੇ ਨੇ ਫਿਰ ਇੱਕ ਉਧਰੋਂ?
6 ਨਗ ਲਿਆਂਦੇ, 6 ਨਗ ਲਿਆਂਦੇ ਅਸੀਂ, ਦੋ ਵਿੱਚ ਹੀ ਵੇਚ ਗਈ ਆ।
6 ਨਾਲ ਲੈ। ਚਲੋ ਚਲੋ ਵਧੀਆ। ਹਾਂਜੀ ਹਾਂਜੀ, ਇਹ ਤੋਂ ਪਿੱਛੇ ਉਧਰੋਂ। ਲਓ ਜੀ, ਵੇਖੋ ਕਰਾਂ ਦੀ।
ਵੇਖਿਓ, ਤੂੰ ਪੁੱਤ ਪਛਾਂ ਹੋ ਜਾ, ਕੋਈ ਗੱਲ ਪਰਾਂ ਹੋ ਜਾ ਸਾਡੇ ਕੇ ਪਰਾਂ।
ਆ ਵੇਖੋ, ਆ ਵੇਖੋ।
ਵੇਖ ਵੀ ਬੜਾ ਥਣ ਥੁਣ ਲੱਗਾ, ਬੜੇ ਕਮਾਲ ਦੀ ਆ।
ਠੀਕ ਹੈ।
ਇਹ ਵੀ ਸਵੇਰੇ ਸੂਈ ਆ, ਇਹ ਦੋਵੇਂ ਮਈਆਂ ਸਵੇਰੇ ਸੂਈਆਂ, ਘਰੇ ਜੇਰ ਜਾ ਸੁੱਟੀ ਇਹਨਾਂ ਨੇ।
ਹਾਂਜੀ, ਚਲੋ ਚਲੋ ਠੀਕ ਹੈ।
ਬਾਹਲੀ ਚੰਗੀ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹਿਣ ਦੇ।
ਬਸ ਠੀਕ ਹੈ ਜੀ।
ਬਾਹਲੀ ਚੰਗੀ ਆ ਸੰਦੀਪ। ਇਹ ਸੰਦੀਪ ਜੀ ਦਵਾਂਗੇ 92,000 ਰੁਪਏ, ਉਹੀ 500 ਰੁਪਈਆ ਛੋੜ ਹੋਊ।
92,000 ਦੀ। ਚਲੋ ਚਲੋ ਠੀਕ ਆ।
ਉਹ ਬਾਈ ਥੱਲੇ ਬੱਚਾ ਛੱਡਤਾ ਵਾ, ਲਾਲ ਪਸਮਾ ਲਾ ਲੈਣ ਤਾਂ ਫਿਰ ਵਿਖਾਉਂਦੇ ਹੈਗੇ।
ਹਾਂਜੀ, ਲਾ ਲਓ, ਕਰੋ ਕਰ ਲਓ।
ਇਹ ਸੰਦੀਪ ਜੀ ਨਹੀਂ ਸੂਈ ਹੈਗੀ ਆ, ਇੱਕ 9 ਕਿਲੋ ਦੁੱਧ ਹੋਣਾ ਵਾ।
ਗੱਭਣ? ਹਾਂਜੀ, ਅੱਛਾ ਅੱਛਾ, ਇਹ ਇੱਧਰ ਦੀ ਆ।
ਇਹ ਉਧਰ ਦੀ ਨਹੀਂ ਨਾ ਹੈਗੀ, ਇਹ ਇੱਧਰ ਦੀ, ਅਗਲੀ ਮੈਂ ਤੋਂ ਉਧਰ ਦੀ ਹੈ।
ਬਸ ਠੀਕ ਆ। ਲਓ ਜੀ, ਵੇਖੋ ਕਰਾਂ ਦੀ।
9 ਕਿਲੋ ਦੁੱਧ ਆ ਤੇ ਬੱਚਾ ਮਗਰ ਜੀ?
ਕੱਟੀ ਮਗਰ ਇਹਦੇ।
ਕੱਟੀ ਮਗਰ ਆ ਗਈ ਆ।
ਚੰਗੀ ਉਹਦਾ ਸਾਰੀ ਚੰਗੀ ਆ।
ਆ ਵੇਖੋ ਜੀ।
ਵੇਖ ਲਓ।
ਹਾਂ ਹਾਂ ਬਿਲਕੁਲ। ਆ ਜਾਓ, ਦੇਖੋ ਬੜਾ ਬਸ ਠੀਕ ਆ।
ਬੰਦ।
ਬੰਦ ਬੰਦ ਬੰਦ। ਹਾਂਜੀ।
ਇਹ ਸੰਦੀਪ ਜੀ ਦਵਾਂਗੇ ਇੱਕ ਘੱਟ 80, 79,000 ਦੀ, 500 ਰੁਪਈਆ ਛੋੜ ਹੋ ਗਿਆ, ਠੀਕ ਆ ਨਾ।
79,000 ਦੀ। ਚਲੋ ਠੀਕ ਆ, ਠੀਕ ਆ ਬਾਈ ਜੀ।
ਇਹ ਵੀ ਸੰਦੀਪ ਜੀ ਬਾਹਲੀ ਚੰਗੀ ਦੂਜਾ ਸੂਆ, ਵੇਖ ਕਿੱਥੇ ਕਿੱਥੇ, ਸਿਰਫ 10 ਦਿਨ ਦੀ ਕੱਚੀ ਆ।
ਗੱਬਣ
ਇੱਧਰ ਵੇਖੋ, ਅੱਗਿਓਂ ਵਿਖਾਇਓ ਥਣ ਕੈਮਰਾਮੈਨ, ਵੇਖ ਬਾਹਲੀ ਖਰੀ ਮੈਂ ਵਾਂ, ਸਿਰਫ 10 ਦਿਨ ਦੀ ਕੱਚੀ ਆ।
ਬੜੀਆਂ ਬੜੀ ਚੰਗੇ ਲੈ ਕੇ ਬਾਈ ਜੀ ਕਰਨੀਆਂ। 4 ਦਿਨ ਦੀ ਕੱਚੀ ਆ, ਬਸ ਨਜ਼ਾਰੇ ਲੈ ਗਿਆ ਜੀ ਉਹ।
ਜਿੰਨੇ 10 ਦਿਨ ਸਾਂਭ ਲਈ ਨਜ਼ਾਰੇ ਲੈ ਲਊ। ਜਾਲੀ ਸਿਰ ਸੁਰ ਵੀ ਬਾਹਲਾ ਚੰਗਾ, ਐਨੂੰ ਤੋਰ ਦਿਓ।
ਤੋਰੋ ਜੀ ਵੀ।
ਉਹ ਵੇਖੀ ਭਲਾ ਮੈਂ ਪਸਮਾਨਾ ਲਾਈ ਉਹ
ਲਓ ਜੀ ਵੇਖੋ ਕਰਾਂ ਦੀ।
ਬਾਹਲੀ ਉੱਤੋਂ 3 ਫੁੱਟ ਚੌੜੀ ਆ ਸੰਦੀਪ ਜੀ, 3 ਫੁੱਟ ਚੌੜੀ ਆ ਮੈਂ,
ਠੀਕ ਆ, 3 ਫੁੱਟ ਚੌੜੀ ਹੈ ਜੀ ਉੱਪਰੋਂ।
ਬਾਹਰ ਬੰਦ।
ਆ ਜਾਓ ਆ ਜਾਓ ਆ ਜਾਓ,
ਬਾਹਲੀ ਚੰਗੀ ਆ ਜੀ।
ਲੈ ਚਲੋ ਕਰਾਂ ਦੀ।
ਆਹੋ ਪਛਾਣ ਆ ਜਾ ਕਰ ਬੜੇ ਲਾ।
ਬਸ ਠੀਕ ਹੈ। ਹਾਂਜੀ ਬਾਈ ਜੀ ਫਿਰ
ਇਹ ਸੰਦੀਪ ਜੀ ਅੱਜ ਕੋਈ ਲੈਂਦਾ ਵਾ ਤੇ 86,000 ਦੀ, ਤੇ ਜਦੋਂ ਤਿਆਰ ਕਰਕੇ ਆ ਫਿਰ ਪੂਰੇ ਤੋਂ ਬਾਹਰ ਹੋਣੀ ਆ ਮੈਂ, ਜਿਹਦੀ ਕਿਸਮਤ ਆ ਉਹ ਸਾਂਭ ਲਿਆ ਜੀ, ਠੀਕ ਹੈ।
ਚਲੋ ਠੀਕ ਆ, ਬਸ ਜੀ ਬਸ ਬਸ।
ਆਹ ਤੁਹਾਨੂੰ ਮਹੀਂ ਦਾ ਥਣ ਵਿਖਾ, ਜਿਹੜੀ ਝੋਟੀ 2 ਨੰਬਰ ਤੇ ਵਿਖਾਈ ਸੀ ਨਾ,
ਆ ਜਾਓ ਆ ਜਾਓ ਜੀ, ਆ ਜਾਓ। ਹਾਂਜੀ ਜੀ।
ਇੱਧਰ ਵੇਖ ਕੀ ਕੁਛ ਹੁੰਦਾ ਹੈ।
ਲਓ ਵੇਖੋ ਮੇਰੇ ਦਿਖਾਓ।
ਇੰਨੀ ਚੰਗੀ ਧਾਰ ਧੂਰ ਵਾ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਇੰਨੀ ਕੁ ਪੋਲੀ ਪਾਲੀ ਮੈਂ ਵਾ ਨਾ, ਕਦੀ ਕਿਸੇ ਮੈਂ ਦਾ ਦੁੱਧ ਨਹੀਂ ਦੱਸਿਆ।
ਹਾਂ ਨਹੀਂ ਚੰਗੀ ਚੰਗੀ ਧਾਰ ਬਾਈ। ਨਹੀਂ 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 ਹਾਂਜੀ
ਇਹ ਮੈਂ ਦਾ ਦੱਸਾਂਗੇ ਵੀ 11-12 ਕਿਲੋ ਦੀ ਮੈਂ ਦੀ ਸਟਾਰਟਿੰਗ ਆ, ਤੇ ਸੰਦੀਪ ਜੀ 15 ਕਿਲੋ ਹੀ ਕੱਟੀ ਕਰੂਗੀ, 15 ਹੀ ਕਿਲੋ ਕੱਟੂ ਕਰੂ ਜਿਹੜਾ ਲੇਵਾ ਲੱਗਾ ਇਹਨੇ।
ਹਾਂ 15 ਕਿਲੋ ਬਸ ਠੀਕ ਆ, 15 ਕਿਲੋ ਬਸ ਠੀਕ ਆ।
ਆ ਜਾਓ ਲਾਸਟ। ਇਹ ਸੰਦੀਪ ਜੀ ਨੀਲੀ ਰਾਵੀ ਦੀ
ਅੱਛਾ ਗੱਬਣ
ਗੱਬਣ, 6 ਮਹੀਨੇ ਪੂਰੇ ਹੋ ਚੁੱਕੇ ਆ, ਸੱਤਵਾਂ ਇਹਨੂੰ ਲੱਗ ਗਿਆ।
ਠੀਕ ਆ,
ਇੱਕ ਦਿਨ ਹੋਏ, 2 ਦਿਨ ਹੋਏ, 3 ਦਿਨ ਪੁੱਛ ਦਾਂਗੇ, ਤਰੀਕ ਦੇ ਦਾਂਗੇ ਇਹਦੇ।
ਠੀਕ ਹੈ ਜੀ।
6 ਕੰਪਲੀਟ ਹੋਇਆਂ ਦੀ ਲੈਣੀ ਆ। ਇਹਦੀਆਂ ਇੱਧਰ ਵੇਖੋ, ਇੱਧਰ ਵੇਖੋ ਮਾੜਾ ਜਿਹਾ, ਇੱਧਰ ਵੇਖੋ ਕਿੰਨੀਆਂ ਢਿੱਲਾਂ ਮੈਂ ਇਹਦੇ ਕੋਲੋਂ, ਇਦਾਂ ਦਾ ਥਣ ਲੱਗਾ। ਵੇਖ ਅੱਗਿਓਂ ਵਿਖਾਓ, ਨਾੜਾਂ ਵਿਖਾਓ, ਇੰਨੀ ਚੰਗੀ ਮੈਂ ਵਾ ਨਾ।
ਨਹੀਂ ਬਾਈ ਠੀਕ ਆ। ਆ ਦਿਖਾਓ ਨਾੜ ਨੂੜ ਦਿਖਾਓ ਮਾੜਾ। ਆ ਵੇ। ਹਾਂਜੀ
ਚਲੋ ਉਹਨਾਂ ਨੂੰ ਲੋੜ ਸੀ, ਉਹਨਾਂ ਦੇ ਦਿੱਤੀ ਆ, ਪਰ ਇਹੋ ਜਿਹੀ ਤੋਕੜ ਲੱਭਦੀ ਨਹੀਂ ਇੰਨੀ ਸਾਫ਼ ਮੈਂ ਹੈ ਵੀ ਪੂਰੀ ਨੀਲੀ ਦੀ ਪੂਰੀ ਤੇ ਵੱਡੀ ਆ ਪੂਰੀ, ਇਹਨੇ ਵੀ ਛੋਟੀਆਂ ਛੋਟੀ ਆ।
ਬਿਲਕੁਲ। ਨਹੀਂ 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 ਐ ਲੰਮੇ ਬਸ ਠੀਕ ਹੈ ਬਾਈ।
ਤੋਰ ਦਿਓ ਇੱਧਰ, ਵੇਖੋ ਮਗਰ ਕੈਮਰਾਮੈਨ ਜੀ ਵਿਖਾਓ ਕਿੰਨੀਆਂ ਢਿੱਲਾਂ ਢੋਲਾਂ ਮੈਂ ਕੋਲ।
ਆ
ਹਾਂਜੀ ਦਾਦੇ ਕੋਲ ਚੱਲ ਠੀਕ ਆ।
ਚਲੋ।
ਇਹ ਸੰਦੀਪ ਜੀ ਪੂਰੇ 60,000 ਦੀ, 500 ਰੁਪਈਆ ਛੋੜ ਹੋਊਗੀ।
60,000 ਦੀ। ਚਲੋ ਵੇਖ ਲਓ ਜੀ।
ਇਹੋ ਹੀ ਮੈਂ ਆਪਣੇ ਕੋਲ ਮਾਲ ਵਾ ਤੇ ਜਿਹਨੂੰ ਮੇਰਾ ਵੀਰ ਚੰਗਾ ਲੱਗੇ ਉਹ ਆਪਣੀ ਤਸੱਲੀ ਕਰਕੇ ਲੈ ਜੇ।
ਬਸ ਠੀਕ ਹੈ।
ਬਾਕੀ ਜਿਹੜੇ ਪੁਰਾਣੇ ਆਨਲਾਈਨ ਉਹਨਾਂ ਵਾਸਤੇ ਤਾਂ ਕੋਈ ਗੱਲ ਹੀ ਨਹੀਂ।
ਬਿਲਕੁਲ ਬਾਜੀ, ਬਿਲਕੁਲ।
ਜਿਹੜਾ ਨਵਾਂ ਵਾ ਉਹ ਆਪਣੀ ਮੇਰੇ ਘਰ ਤਸੱਲੀ ਕਰ ਲੇ, ਚੰਗੀ ਲੱਗਦੀ ਤੇ ਲੈ ਲੇ, ਨਹੀਂ ਚੰਗੀ ਲੱਗਦੀ ਤੇ ਇੱਥੇ ਹੀ ਰਹਿ।
ਬਿਲਕੁਲ ਜੀ ਬਾਜੀ, ਬਿਲਕੁਲ।
ਠੀਕ ਆ ਨਾ?
ਹਾਂਜੀ ਹਾਂਜੀ ਹਾਂਜੀ।
ਇਹੋ ਹੀ ਮੈਂ ਮਤਲਬ ਆਪਣੇ ਨਾਲ ਸੁਥਰਾ ਮਾਲ ਲਿਆਂਦਾ ਵਾ। ਬਾਕੀ ਆਪਣੇ ਗਾਹਕਾਂ ਨੂੰ ਚੰਗਾ ਲੱਗੇ ਤੇ ਫੇਰ ਹੀ ਚੰਗਾ ਹੁੰਦਾ।
ਬਸ ਜੀ, ਬਸ ਬਸ ਬਸ।
ਆਪਣੇ ਵਾਸਤੇ ਤਾਂ ਸਾਰਾ ਕੁਝ ਚੰਗਾ ਵਾ ਤੇ ਜਿੰਨੇ Sandeep dairy farm ਦੇਖਦੇ ਉਹਨਾਂ ਨੂੰ ਵੀ ਚੰਗਾ ਲੱਗੇ ਤੇ ਫੇਰ ਹੀ ਵਧੀਆ ਹੁੰਦਾ ਵਾ।
ਬਿਲਕੁਲ ਬਿਲਕੁਲ ਜੀ।
ਤੇ ਬਾਕੀ ਸੰਦੀਪ ਜੀ ਬੇਨਤੀ ਆ ਵੀ ਉਹ ਮੈਂ ਵੀਡੀਓ ਤੁਸੀਂ ਪਹਿਲਾਂ ਵੀ ਉਹਨਾਂ ਦੀ ਹੈਲਪ ਬੜੀ ਕੀਤੀ ਵਿਚਾਰਿਆਂ ਦੀ, ਉਹ ਬੇਟੀ ਦੀ, ਤੇ ਹੁਣ ਵੀ ਸਾਰਿਆਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਉਹ ਬੇਟੀ ਦੀ ਹੈਲਪ ਕਰਿਓ, ਕਿਉਂਕਿ ਵਿਚਾਰੀ ਅੰਗ ਪੈਰ ਤੇ ਜ਼ਰੂਰੀ ਉਹ ਪਰਮਾਤਮਾ ਨੂੰ ਦੇਖੋ ਖੋਲੇ, ਹਨਾ, ਤੇ ਬਹੁਤ ਬੁਰਾ ਹਾਲ ਵਾ।
ਹਾਂਜੀ ਹਾਂਜੀ ਹਾਂਜੀ। ਹਾਂ ਬਿਲਕੁਲ ਜੀ, ਬਿਲਕੁਲ। ਚਲੋ ਬਿਲਕੁਲ ਜੀ। ਨਾ ਨਾ, ਬਿਲਕੁਲ ਜੀ, ਵਿਚਾਰੇ ਜੇ ਬੁਰਾ ਹਾਲ।
ਮੇਰੇ ਕੋ ਮੁੰਡਾ ਉਹ ਮਾਂਡੇ ਦੀ ਫਾਰਮ ਵਾਲਾ ਜਿਹੜਾ ਨਾ, ਉਹਨੇ ਅੱਗੇ ਵੀ ਮੈਨੂੰ ਦੋ ਤਿੰਨ ਵਾਰ ਕਾਲ ਕੀਤੀ, ਆਪਾਂ ਜਿੰਨੇ ਯੋਗ ਹੈਗੇ ਆ ਉਦੋਂ ਵੀ ਹੈਲਪ ਹੁਣ ਵੀ ਕਰਾਂਗੇ, ਠੀਕ ਆ ਨਾ।
ਹਾਂਜੀ ਹਾਂਜੀ। ਕਰਾਂਗੇ, ਬਿਲਕੁਲ ਬਿਲਕੁਲ।
ਸਾਰਿਆਂ ਵਪਾਰੀਆਂ ਨੂੰ ਬੇਨਤੀ ਆ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਹਦਾ ਬੇਟੀ ਦਾ ਕਰੀਏ, ਕਿਉਂਕਿ ਹੋਰਨਾਂ ਨੂੰ ਵੀ ਬੇਨਤੀ ਆ ਜਿੰਨੇ ਵੀ ਮੇਰੇ ਵੀਰ ਨਾਲ ਸਾਨੂੰ ਦੇਖਦੇ ਆ, ਜਿੰਨੇ ਨਾਲ ਜੁੜੇ ਹੈਗੇ ਆ, ਉਹ ਪੁੱਤ ਬੱਚੇ ਨੂੰ ਕਰੀ, ਜਿੰਨੇ ਸਾਡੇ ਨਾਲ ਜੁੜੇ ਹੈਗੇ ਆ ਉਹ ਸਾਰੇ ਹੀ ਮਤਲਬ ਉਹਦੀ ਜਿੰਨੀ ਕੁ ਹੈਲਪ ਹੋ ਸਕਦੀ ਵੱਧ ਤੋਂ ਵੱਧ ਕਰਿਓ, ਕਿਉਂਕਿ ਉਹਦੇ ਅੰਗ ਪੈਰ ਤੇ ਨਹੀਂ, ਚਲੋ ਰੋਟੀ ਪਾਣੀ ਪਰਿਵਾਰ ਦਾ ਚੱਲਦਾ ਹੋਊਗਾ, ਹਨਾ, ਇਹਦੇ ਨਾਲ ਪਰਿਵਾਰ ਦਾ ਰੋਟੀ ਪਾਣੀ ਚੱਲ ਪੈਂਦਾ ਹੈਗਾ ਵਾ।
ਚਲੋ ਵਪਾਰੀ ਨਾਲ ਹੋਰਾਂ ਨੂੰ ਵੀ ਬੇਨਤੀ ਹੈ ਜਿਹੜੇ ਵੇਖਦੇ ਆ ਤੇ ਭਰਾ ਜਿਹੜੇ ਬਾਹਰ ਬੈਠੇ ਆ ਨਾ ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਉਹ ਬਸ ਜੀ, ਬਸ ਬਸ ਜੀ, ਬਸ ਬਸ। ਬਿਲਕੁਲ ਜੀ।
ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਨ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਤੇ ਨੇੜੇ ਡੇਰਾ ਬਿਆਸ ਰਾਧਾ ਸੁਆਮੀ ਹੈਗਾ ਵਾ। ਨਾਲ ਡੇਰਾ ਬਿਆਸ ਰਾਧਾ ਸੁਆਮੀ ਆ, ਇੱਕ ਪਾਸੇ ਮਹਿਤਾ ਵਾ, ਇੱਕ ਪਾਸੇ ਸ੍ਰੀ ਹਰਗੋਬਿੰਦਪੁਰ ਹੈਗਾ ਵਾ। ਤੇ ਮੇਰਾ ਵੀਰ ਬਾਕੀ ਕਾਲ ਕਰੋ ਜਦੋਂ ਮਰਜ਼ੀ ਮਾਲ ਚੱਕੋ, ਗੱਲ ਤੇ ਇਹ ਹੈ ਨਾ, ਹਨਾ।
ਤੇ ਮਾਲ ਚੱਕ। ਠੀਕ ਹੈ ਜੀ।
ਤੇ ਬਾਕੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਕਿਉਂਕਿ ਸਾਡੀ ਵੀ ਹੌਸਲਾ ਵਧਾਈ ਰਹਿੰਦੀ ਆ। ਗਰਮੀ ਬੜੀ ਆ, ਤੁਹਾਡੇ ਵਾਸਤੇ ਅਸੀਂ ਆ। ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ।